ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਰੀਰ 3 ਦਿਨ ਤੱਕ ਹਸਲਾ ਨਦੀ ਦੇ ਕੰਢੇ ਜੰਗਲਾਂ 'ਚ ਪਏ ਰਹੇ। ਦੀਵਾਨ ਟੋਡਰਮਲ ਜੀ ਗੱਡਾ ਭਰ ਕੇ ਕੁਇੰਟਲਾਂ ਦੇ ਹਿਸਾਬ ਨਾਲ ਸੋਨੇ ਦੀਆਂ ਮੋਹਰਾਂ ਲੈ ਕੇ ਆਏ ਸਨ। ਇੰਨੀਆਂ ਮੋਹਰਾਂ ਉਹਨਾਂ ਕੋਲ ਕਿੱਥੋਂ ਆਈਆਂ? ਆਖਿਰ ਇੰਨਾ ਕਿੰਨਾ ਕੁ ਪੈਸਾ ਸੀ ਭਾਈ ਟੋਡਰਮਲ ਜੀ ਕੋਲ ਤੇ ਇਹ ਪੈਸਾ ਆਇਆ ਕਿੱਥੋਂ? ਕਿਉਂਕਿ ਕੁਝ ਦਹਾਕੇ ਪਹਿਲਾਂ ਤਾਂ ਉਹਨਾਂ ਦੇ ਪਰਿਵਾਰ ਦੀ ਹਾਲਤ ਇਸ ਕਦਰ ਮਾੜੀ ਸੀ ਕਿ ਦੋ ਵਕਤ ਦੀ ਰੋਟੀ ਵੀ ਨਸੀਬ ਨਹੀਂ ਸੀ ਹੁੰਦੀ। ਸੰਸਕਾਰ ਦੇ ਸਾਲਾਂ ਬਾਅਦ ਜਦੋਂ ਦੀਵਾਨ ਟੋਡਰਮਲ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਤਾਂ ਦੀਵਾਨ ਜੀ ਨੇ ਗੁਰੂ ਸਾਹਿਬ ਤੋਂ ਆਪਣੇ ਪਰਿਵਾਰ ਨੂੰ ਉਜਾੜ ਦੇਣ ਦਾ ਵਰ ਕਿਉਂ ਮੰਗਿਆ? ਦੀਵਾਨ ਭਾਈ ਟੋਡਰਮਲ ਜੀ ਦੇ ਪਿਛੋਕੜ ਤੋਂ ਲੈ ਕੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਅੰਤਿਮ ਸੰਸਕਾਰ ਤੱਕ ਇਹ ਸਾਰਾ ਇਤਿਹਾਸ ਜਾਣਾਂਗੇ ਆਪਾਂ ਅੱਜ ਦੇ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਤੁਸੀਂ ਸਾਡੇ ਵੀਡੀਓਜ਼ ਨੂੰ ਪ੍ਰੇਮ ਸਤਿਕਾਰ ਤਾਂ ਬਹੁਤ ਦਿੰਦੇ ਹੋ, ਪਰ 90% ਸੰਗਤ ਨੇ ਚੈਨਲ ਸਬਸਕ੍ਰਾਈਬ ਹੀ ਨਹੀਂ ਕੀਤਾ ਹੋਇਆ, ਸੋ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਡੀ ਨਵੀਂ ਕਿਤਾਬ ਸਿੱਖ ਰਿਵਾਇਤਾਂ ਦੀ ਗੁੜਤੀ, ਇਸ ਨੂੰ ਇੰਨਾ ਸਪੋਰਟ ਕਰਨ ਲਈ ਆਪ ਸਭ ਦਾ ਲੱਖ ਲੱਖ ਧੰਨਵਾਦ। ਅੱਜ ਦਾ ਇਤਿਹਾਸ ਆਪਾਂ ਸ਼ੁਰੂ ਕਰਾਂਗੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਅਦ ਤੋਂ। ਦੋਵੇਂ ਸੈਯਦ ਭਰਾ ਸ਼ਾਸ਼ਨ ਬੇਗ ਤੇ ਬਾਸ਼ਨ ਬੇਗ ਨੇ ਜ਼ਿਬਾ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਹੈ। ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਲਹੂ ਲੁਹਾਨ ਜ਼ਮੀਨ ਤੇ ਪਈਆਂ ਹਨ ਤੇ ਉਧਰੋਂ ਖਬਰ ਆਉਂਦੀ ਹੈ ਕਿ ਮਾਤਾ ਗੁਜਰ ਕੌਰ ਜੀ ਵੀ ਠੰਡੇ ਬੁਰਜ ਵਿੱਚ ਸ਼ਹੀਦੀ ਪਾ ਗਏ ਹਨ। ਪਰ ਇਹਨਾਂ ਨਿੱਕੀਆਂ ਨਿੱਕੀਆਂ ਮਾਸੂਮ ਜਿੰਦਾਂ ਤੇ ਬਜ਼ੁਰਗ ਮਾਤਾ ਜੀ ਤੇ ਅੱਤ ਦੇ ਜ਼ੁਲਮ ਢਾਹ ਕੇ ਵੀ, ਉਹਨਾਂ ਨੂੰ ਸ਼ਹੀਦ ਕਰਾ ਕੇ ਵੀ ਵਜੀਦ ਖਾਨ ਦੇ ਕਲੇਜੇ 'ਚ ਠੰਡ ਨਹੀਂ ਸੀ ਪਈ, ਕਿਉਂਕਿ ਸ਼ਹੀਦ ਹੋ ਕੇ ਵੀ ਇਹ ਨਿੱਕੇ ਨਿੱਕੇ ਸੂਰਮੇ ਜ਼ਾਲਮ ਵਜੀਦ ਖਾਨ ਦੇ ਹੰਕਾਰ ਦਾ ਕਿਲਾ ਫਤਿਹ ਕਰ ਗਏ ਸਨ। ਸੋ ਅੱਕੇ ਸੜੇ ਵਜੀਦ ਖਾਨ ਨੇ ਹੁਕਮ ਦਿੱਤਾ ਕਿ ਤਿੰਨੇ ਪਵਿੱਤਰ ਦੇਹਾਂ ਨੂੰ ਚੁੱਕ ਕੇ ਹਸਲਾ ਨਦੀ ਦੇ ਕਿਨਾਰੇ ਜੰਗਲ ਵਿੱਚ ਸੁੱਟ ਦਿੱਤਾ ਜਾਵੇ ਤੇ ਆਸੇ-ਪਾਸੇ ਫੌਜ ਦਾ ਸਖਤ ਪਹਿਰਾ ਲਾ ਦਿੱਤਾ। ਇਸ ਤੋਂ ਬਾਅਦ ਉਸ ਪਾਪੀ ਨੇ ਐਲਾਨ ਕਰਵਾ ਦਿੱਤਾ ਕਿ ਜੇ ਕਿਸੇ ਨੇ ਇਹਨਾਂ ਸਰੀਰਾਂ ਦਾ ਸੰਸਕਾਰ ਤਾਂ ਕੀ, ਜੇ ਉਹਨਾਂ ਦੇ ਨੇੜੇ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉਸ ਗੁਸਤਾਖ ਦਾ ਪੂਰਾ ਖਾਨਦਾਨ ਤਬਾਹ ਕਰਕੇ ਰੱਖ ਦਊਂਗਾ। ਦਰਅਸਲ ਵਜੀਦ ਖਾਨ ਚਾਹੁੰਦਾ ਸੀ ਕਿ ਇਹ ਤਿੰਨੇ ਸਰੀਰ ਇਸੇ ਤਰ੍ਹਾਂ ਹੀ ਹਸਲਾ ਨਦੀ ਦੇ ਕੰਢੇ ਤੇ ਜੰਗਲਾਂ 'ਚ ਰੁਲਦੇ ਰਹਿਣ, ਇਹਨਾਂ ਨੂੰ ਚੀਲ ਕਾਂ ਤੇ ਕੁੱਤੇ ਨੋਚ-ਨੋਚ ਕੇ ਖਾਣ। ਪਰ ਗੁਰੂ ਸਾਹਿਬ ਦੇ ਸਿੱਖਾਂ ਨੂੰ ਇਹ ਬੇਅਦਬੀ ਕਿੱਥੇ ਮਨਜ਼ੂਰ ਸੀ। ਭਾਈ ਟੋਡਰਮਲ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਚੱਲਿਆ ਤਾਂ ਉਹ ਤੁਰੰਤ ਪੈਰ ਨਾਲ ਨਦੀ ਦੇ ਕੰਢੇ ਤੇ ਪਹੁੰਚ ਗਏ, ਪਰ ਪਹਿਰੇਦਾਰਾਂ ਨੇ ਉਹਨਾਂ ਨੂੰ ਪਵਿੱਤਰ ਦੇਹਾਂ ਦੇ ਨੇੜੇ ਤੱਕ ਨਹੀਂ ਜਾਣ ਦਿੱਤਾ। ਫਿਰ ਉਹਨਾਂ ਨੇ ਵਜੀਦ ਖਾਨ ਨੂੰ ਵੀ ਸਮਝਾਉਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਉਹ ਜ਼ਾਲਮ ਕਿੱਥੇ ਟਸ ਤੋਂ ਮਸ ਹੋਣ ਵਾਲਾ ਸੀ। ਪਰ ਇੱਧਰ ਇਹ ਵੀ ਦੱਸਣਾ ਬਣਦਾ ਹੈ ਕਿ ਜੇ ਵਜੀਦ ਖਾਨ ਸਰਹੰਦ ਦਾ ਨਵਾਬ ਸੀ ਤਾਂ ਦੀਵਾਨ ਟੋਡਰਮਲ ਜੀ ਵੀ ਕੋਈ ਮਾਮੂਲੀ ਸ਼ਖਸੀਅਤ ਨਹੀਂ ਸਨ। ਇਤਿਹਾਸਿਕ ਸਰੋਤਾਂ 'ਚ ਜ਼ਿਕਰ ਮਿਲਦਾ ਹੈ ਕਿ ਇਲਾਕੇ ਵਿੱਚ ਉਹਨਾਂ ਨੂੰ ਸਰਹੰਦ ਦਾ ਸ਼ਾਹਜਹਾਂ ਕਿਹਾ ਜਾਂਦਾ ਸੀ। ਇੰਨੀ ਧਨ ਦੌਲਤ ਸੀ ਭਾਈ ਟੋਡਰਮਲ ਜੀ ਕੋਲ। ਸ਼ਾਹਜਹਾਂ ਇਸ ਲਈ ਕਿਉਂਕਿ ਔਰੰਗਜ਼ੇਬ ਤਾਂ ਸਾਰੀ ਜ਼ਿੰਦਗੀ ਜੰਗਾਂ ਜੁੱਧਾਂ 'ਚ ਹੀ ਮਰਦਾ ਰਿਹਾ, ਪਰ ਤਾਜ ਮਹਿਲ ਵਰਗੀ ਸ਼ਾਹੀ ਇਮਾਰਤ ਬਣਾਉਣ ਵਾਲਾ ਸ਼ਾਹਜਹਾਂ ਆਪਣੀ ਸ਼ਾਨੋ ਸ਼ੌਕਤ ਲਈ ਮਸ਼ਹੂਰ ਸੀ। ਦੀਵਾਨ ਟੋਡਰਮਲ ਜੀ ਆਪਣੇ ਇਲਾਕੇ ਦੇ ਬੜੇ ਵੱਡੇ ਵਪਾਰੀ ਸਨ। ਉਹਨਾਂ ਦਾ ਸ਼ਾਹੂਕਾਰੀ ਤੇ ਸਮੁੰਦਰੀ ਬੇੜਿਆਂ ਦਾ ਬੜਾ ਵੱਡਾ ਕਾਰੋਬਾਰ ਸੀ। ਸੈਂਕੜੇ ਨੌਕਰ ਉਹਨਾਂ ਦੇ ਵਪਾਰ 'ਚ ਕੰਮ ਕਰਕੇ ਹੀ ਆਪਣਾ ਪਰਿਵਾਰ ਪਾਲਦੇ ਸਨ। ਇਸ ਤੋਂ ਇਲਾਵਾ ਉਹਨਾਂ ਦੇ ਸੈਂਕੜੇ ਕਿੱਲਿਆਂ 'ਚ ਫੈਲੇ ਅੰਬਾਂ ਤੇ ਬੇਰਾਂ ਦੇ ਬੜੇ ਵੱਡੇ ਵੱਡੇ ਬਾਗ ਵੀ ਸਨ।
ਤੇ ਉਹਨਾਂ ਦਾ ਪਰਿਵਾਰ ਜਹਾਜ਼ ਦੇ ਆਕਾਰ ਦੀ ਇੱਕ ਸ਼ਾਹੀ ਹਵੇਲੀ ਵਿੱਚ ਰਹਿੰਦਾ ਸੀ। ਦੀਵਾਨ ਟੋਡਰਮਲ ਜੀ, ਨਾਮ ਦੇ ਅੱਗੇ ਦੀਵਾਨ ਲੱਗਦਾ ਹੈ। ਦਰਅਸਲ ਦੀਵਾਨ ਉਹਨਾਂ ਸਮਿਆਂ 'ਚ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਇੱਕ ਬੜੀ ਵੱਡੀ ਉਪਾਧੀ ਹੁੰਦੀ ਸੀ। 100 ਘੋੜਸਵਾਰ ਤੇ 4000 ਸਿਪਾਹੀ ਦੀਵਾਨ ਆਪਣੀ ਸੁਰੱਖਿਆ ਜਾਂ ਟੌਰ ਲਈ ਆਪਣੇ ਕੋਲ ਭਰਤੀ ਕਰਨ ਦਾ ਅਧਿਕਾਰ ਰੱਖਦਾ ਸੀ। ਪਰ ਜੇ ਆਪਾਂ ਉਸ ਸਮੇਂ ਤੋਂ ਸਿਰਫ ਕੁਝ ਦਹਾਕੇ ਪਿੱਛੇ ਚਲੇ ਜਾਈਏ ਤਾਂ ਦੀਵਾਨ ਟੋਡਰਮਲ ਜੀ ਦਾ ਪਰਿਵਾਰ ਅੱਤ ਦੀ ਗਰੀਬੀ ਨਾਲ ਜੂਝ ਰਿਹਾ ਸੀ। ਬਹੁਤ ਵਾਰ ਤਾਂ ਰਾਤੀ ਭੁੱਖੇ ਤੱਕ ਸੌਣ ਦੀ ਨੌਬਤ ਆ ਜਾਂਦੀ। ਤਾਂ ਫਿਰ ਵੱਡਾ ਸਵਾਲ ਇਹ ਹੈ ਕਿ ਜੇ ਭਾਈ ਟੋਡਰਮਲ ਜੀ ਦੇ ਵਡੇਰੇ ਇੰਨੇ ਤੰਗ ਹਾਲ ਸਨ, ਤਾਂ ਫਿਰ ਆਖਰ ਉਹਨਾਂ ਕੋਲ ਇੰਨੀ ਬੇਸ਼ੁਮਾਰ ਦੌਲਤ ਆਈ ਕਿੱਥੋਂ? ਇਹ ਜਾਣਨ ਲਈ ਆਪਾਂ ਨੂੰ 1704 ਤੋਂ ਵੀ ਕੋਈ 80-85 ਸਾਲ ਪਿੱਛੇ ਜਾ ਕੇ ਸ਼ੁਰੂਆਤ ਕਰਨੀ ਪਊ। ਮਾਲਵੇ ਦੀ ਧਰਤੀ ਪਿੰਡ ਆਲੋਵਾਲ, ਤਹਿਸੀਲ ਭਵਾਨੀਗੜ੍ਹ ਤੋਂ ਸੰਗਤ ਦਾ ਇੱਕ ਜੱਥਾ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ। ਉਸ ਜੱਥੇ 'ਚ ਆਪਣੀ ਉਮਰ ਦੇ ਅਖੀਰਲੇ ਪੜਾਅ ਤੇ ਚੱਲ ਰਹੇ ਇੱਕ ਬਾਪੂ ਜੀ ਵੀ ਸ਼ਾਮਲ ਸਨ। ਅੱਤ ਦਰਜੇ ਦੇ ਗਰੀਬ, ਐਨ ਮੈਲੇ ਕੁਚੈਲੇ ਪਾਟੇ ਪੁਰਾਣੇ ਕੱਪੜੇ ਥਾਂ ਥਾਂ ਤੋਂ ਟਾਕੀਆਂ ਲਾ ਕੇ ਸੀਤੇ ਹੋਏ ਸਨ। ਇੱਥੋਂ ਤੱਕ ਕਿ ਵਿਚਾਰੇ ਬਾਪੂ ਜੀ ਨੇ ਪੈਰੀ ਜੋੜਾ ਵੀ ਨਹੀਂ ਸੀ ਪਾਇਆ ਹੋਇਆ। ਬਜ਼ੁਰਗ ਨੇ ਗੁਰੂ ਸਾਹਿਬ ਦੀ ਬੜੀ ਸੋਭਾ ਸੁਣੀ ਸੀ, ਸੋ ਆਪਣੀ ਤੰਗ ਜ਼ਿੰਦਗੀ 'ਚੋਂ ਬੜੀਆਂ ਆਸਾਂ ਲਾਈ ਉਹ ਗੁਰੂ ਸਾਹਿਬ ਕੋਲ ਪਹੁੰਚੇ ਸਨ। ਉਸ ਦਿਨ ਬੜੀ ਵੱਡੀ ਗਿਣਤੀ 'ਚ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਪਹੁੰਚੀ ਹੋਈ ਸੀ ਤੇ ਕਾਫੀ ਭੀੜ ਸੀ। ਉਹ ਬਜ਼ੁਰਗ ਵੀ ਦਰਸ਼ਨ ਕਰਨ ਲਈ ਲਾਈਨ ਵਿੱਚ ਲੱਗ ਗਏ। ਮਨ ਵਿੱਚ ਬੜੇ ਵਿਚਾਰ ਕੌਂਦ ਰਹੇ ਸਨ ਕਿ ਅੱਜ ਮੈਂ ਗੁਰੂ ਸਾਹਿਬ ਤੋਂ ਆਹ ਵੀ ਮੰਗ ਲੈਣਾ ਹੈ, ਉਹ ਵੀ ਮੰਗ ਲੈਣਾ ਹੈ, ਪਰ ਭੀੜ ਕਰਕੇ ਹਜੇ ਤੱਕ ਉਹਨਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਸੀ ਹੋ ਸਕੇ। ਸੋ ਜਿਵੇਂ ਜਿਵੇਂ ਲਾਈਨ ਅੱਗੇ ਵੱਧਦੀ ਗਈ, ਉਹਨਾਂ ਨੂੰ ਜੀਵਨ 'ਚ ਪਹਿਲੀ ਵਾਰ ਇੱਕ ਰੂਹਾਨੀ ਰੂਹ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੋਏ। ਸਿੰਘਾਸਨ ਤੇ ਵਿਰਾਜਮਾਨ ਗੁਰੂ ਸਾਹਿਬ ਦਾ ਸੋਹਣਾ ਪ੍ਰਕਾਸ਼ ਦਾੜਾ, ਰੱਜ ਕੇ ਸੋਹਣਾ ਸਰੂਪ, ਸਿਰ ਤੇ ਚੰਦੋਆ ਸਾਹਿਬ ਤੇ ਗੁਰੂ ਸਾਹਿਬ ਤੇ ਚੋਰ ਹੋ ਰਿਹਾ ਹੈ। ਐਸਾ ਪ੍ਰਭਾਵ ਪਿਆ ਗੁਰੂ ਮਹਾਰਾਜ ਦਾ ਕਿ ਜਿਵੇਂ ਜਿਵੇਂ ਲਾਈਨ ਅੱਗੇ ਵੱਧਦੀ ਗਈ, ਬਜ਼ੁਰਗ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਗਈਆਂ ਤੇ ਜਦੋਂ ਮੱਥਾ ਟੇਕਣ ਦੀ ਵਾਰੀ ਆਈ, ਉਦੋਂ ਤੱਕ ਉਹਨਾਂ ਦੇ ਮਨ 'ਚ ਕੋਈ ਇੱਛਾ ਰਹਿ ਹੀ ਨਹੀਂ ਸੀ ਗਈ। ਬਜ਼ੁਰਗ ਨੇ ਗੁਰੂ ਸਾਹਿਬ ਦੇ ਮੂਹਰੇ ਹੱਥ ਜੋੜੇ, ਚਰਨਾਂ 'ਚ ਸੀਸ ਨਿਵਾਇਆ ਤੇ ਮੱਥਾ ਟੇਕ ਕੇ ਵਾਪਸ ਮੁੜਨ ਲੱਗੇ। ਬਜ਼ੁਰਗ ਨੂੰ ਇਸ ਤਰ੍ਹਾਂ ਮੁੜਦਾ ਵੇਖ ਗੁਰੂ ਸਾਹਿਬ ਫਰਮਾਏ ਕਿ ਬਜ਼ੁਰਗੋ, ਇੰਨੀ ਦੂਰੋਂ ਦਰਸ਼ਨ ਕਰਨ ਆਏ ਹੋ ਤੇ ਖਾਲੀ ਹੱਥ ਮੁੜ ਚੱਲੇ ਹੋ, ਕੁਛ ਮੰਗ ਤਾਂ ਲੈਣਾ ਸੀ। ਬਜ਼ੁਰਗ ਬਾਪੂ ਨੇ ਅਰਜ਼ ਕੀਤਾ ਕਿ ਗੁਰੂ ਸਾਹਿਬ, ਮੇਰੀ ਕੋਈ ਇੱਛਾ ਹੈ ਹੀ ਨਹੀਂ। ਗੁਰੂ ਸਾਹਿਬ ਨੇ ਫੇਰ ਕਿਹਾ, ਬਜ਼ੁਰਗੋ, ਦੋ ਪਲ ਰੁਕ ਕੇ ਸੋਚ ਲਓ, ਆਖਰ ਕੋਈ ਤਾਂ ਇੱਛਾ ਹੋਊਗੀ ਤੁਹਾਡੀ। ਅੱਗੋਂ ਬਜ਼ੁਰਗ ਨੇ ਫੇਰ ਉਹੀ ਜਵਾਬ ਦਿੱਤਾ, ਗੁਰੂ ਸਾਹਿਬ, ਤੁਹਾਡੇ ਦਰਸ਼ਨ ਹੋ ਗਏ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ। ਆਲੇ ਦੁਆਲੇ ਖੜੀਆਂ ਸੰਗਤਾਂ ਵੀ ਹੈਰਾਨ ਹੋ ਰਹੀਆਂ ਸਨ ਕਿ ਗੁਰੂ ਸਾਹਿਬ ਵਾਰ-ਵਾਰ ਬਜ਼ੁਰਗ ਨੂੰ ਕੁਝ ਮੰਗਣ ਲਈ ਇੰਨਾ ਜ਼ੋਰ ਕਿਉਂ ਪਾ ਰਹੇ ਹਨ। ਤੇ ਜਦੋਂ ਤੀਸਰੀ ਵਾਰ ਗੁਰੂ ਸਾਹਿਬ ਨੇ ਫੇਰ ਉਹੀ ਗੱਲ ਦੁਹਰਾਈ ਤਾਂ ਬਜ਼ੁਰਗ ਬਾਪੂ ਨੇ ਕਿਹਾ ਕਿ ਪਾਤਸ਼ਾਹ, ਮੈਂ ਤੁਹਾਡੇ ਦਰਸ਼ਨ ਪਾ ਕੇ ਨਿਹਾਲ ਹੋ ਗਿਆ ਹਾਂ। ਇੱਕ ਵਾਰ ਤਾਂ ਮੈਂ ਡਿੱਗਦਾ ਢਹਿੰਦਾ ਤੁਹਾਡੇ ਦਰ ਤੱਕ ਆ ਗਿਆ ਹਾਂ, ਪਰ ਆਪਣੀ ਸਰੀਰਕ ਹਾਲਤ ਵੇਖ ਕੇ ਮੈਨੂੰ ਲੱਗਦਾ ਨਹੀਂ ਕਿ ਮੈਂ ਦੁਬਾਰਾ ਕਦੀ ਇੱਥੋਂ ਤੱਕ ਪਹੁੰਚ ਪਾਊਂਗਾ। ਇਹ ਗੱਲ ਬੋਲਦੇ ਬੋਲਦੇ ਉਸ ਬਜ਼ੁਰਗ ਦਾ ਗਲਾ ਭਰ ਆਇਆ। ਕਹਿੰਦਾ, ਪਾਤਸ਼ਾਹ, ਮੈਂ ਚਾਹੁੰਦਾ ਹਾਂ ਕਿ ਇੱਕ ਵਾਰ ਤੁਸੀਂ ਇਸ ਬਜ਼ੁਰਗ ਦੀ ਝੌਂਪੜੀ ਵਿੱਚ ਚਰਨ ਪਾਓ। ਇਹ ਸੁਣ ਕੇ ਗੁਰੂ ਸਾਹਿਬ ਉਸ ਬਜ਼ੁਰਗ ਬਾਪੂ ਵੱਲ ਵੇਖ ਕੇ ਮੁਸਕਰਾਏ ਤੇ ਕਹਿਣ ਲੱਗੇ, ਆਵਾਂਗੇ, ਜ਼ਰੂਰ ਆਵਾਂਗੇ, ਪ੍ਰਸ਼ਾਦਾ ਪਾਣੀ ਵੀ ਛਕਾਂਗੇ, ਰਾਤ ਵੀ ਰੁਕਾਂਗੇ ਤੇ ਤੁਹਾਡੇ ਘਰੇ ਬੈਠ ਕੇ ਕੀਰਤਨ ਵੀ ਕਰਾਂਗੇ। ਇਹ ਜਵਾਬ ਸੁਣ ਕੇ ਬਜ਼ੁਰਗ ਸੋਚੀਂ ਪੈ ਗਿਆ ਤੇ ਫਿਰ ਪੁੱਛਣ ਲੱਗਾ ਕਿ ਗੁਰੂ ਸਾਹਿਬ, ਜਦੋਂ ਤੁਸੀਂ ਆਓਗੇ ਤਾਂ ਤੁਹਾਡੇ ਨਾਲ ਸਿੱਖ ਕਿੰਨੇ ਕੁ ਹੋਣਗੇ? ਗੁਰੂ ਸਾਹਿਬ ਫਰਮਾਏ, ਕੋਈ 30-40 ਸਿੱਖ ਤਾਂ ਹੋਣਗੇ ਹੀ। ਇਹ ਜਵਾਬ ਸੁਣ ਕੇ ਉਸ ਬਜ਼ੁਰਗ ਬਾਪੂ ਦੇ ਮੂੰਹੋਂ ਸਹਿ ਸੁਭਾਈ ਨਿਕਲ ਗਿਆ ਕਿ ਗੁਰੂ ਸਾਹਿਬ, ਜੇ ਇੰਨੇ ਸਿੱਖਾਂ ਦੇ ਨਾਲ ਆਉਣਾ ਹੈ ਫੇਰ ਤੁਸੀਂ ਨਾ ਆਇਓ। ਉਸ ਬਜ਼ੁਰਗ ਦੇ ਮੂੰਹੋਂ ਨਿਕਲੀ ਬਿਨਾਂ ਵਲਵਲੇਵੇਂ ਦੀ ਇਹ ਸਿੱਧੀ ਜਿਹੀ ਗੱਲ ਸੁਣ ਕੇ ਪਾਤਸ਼ਾਹ ਮੁਸਕਰਾ ਪਏ। ਕਹਿੰਦੇ, ਕਿਉਂ ਭਾਈ, ਸਾਡੇ ਸਿੱਖਾਂ ਤੋਂ ਤੁਹਾਨੂੰ ਕੀ ਇਤਰਾਜ਼ ਹੈ? ਬਜ਼ੁਰਗ ਨੇ ਕਿਹਾ, ਪਾਤਸ਼ਾਹ, ਮੈਨੂੰ ਇਤਰਾਜ਼ ਕੋਈ ਨਹੀਂ, ਪਰ ਮੈਂ ਇੱਕ ਅੱਤ ਦਰਜੇ ਦਾ ਗਰੀਬ ਬੰਦਾ ਹਾਂ। ਤੁਹਾਨੂੰ ਤਾਂ ਮੈਂ ਭੋਜਨ ਛਕਾ ਦੇਵਾਂਗਾ, ਪਰ 30-40 ਸਿੱਖਾਂ ਨੂੰ ਭੋਜਨ ਛਕਾਉਣਾ ਮੇਰੀ ਸਮਰੱਥਾ ਤੋਂ ਬਾਹਰ ਹੈ। ਬਜ਼ੁਰਗ ਦੀ ਇਹ ਗੱਲ ਸੁਣ ਕੇ ਗੁਰੂ ਸਾਹਿਬ ਫਰਮਾਏ ਕਿ ਬਜ਼ੁਰਗੋ, ਇੰਨੀ ਚਿੰਤਾ ਨਾ ਕਰੋ, ਅੱਜ ਭਾਵੇਂ ਤੁਸੀਂ ਇੱਕ ਝੌਂਪੜੀ 'ਚ ਰਹਿੰਦੇ ਹੋ, ਪਰ ਜਦੋਂ ਅਸੀਂ ਆਵਾਂਗੇ ਉਦੋਂ ਤੁਹਾਡਾ ਪਰਿਵਾਰ ਮਹਿਲਾਂ ਵਰਗੀਆਂ ਵੱਡੀਆਂ ਵੱਡੀਆਂ ਹਵੇਲੀਆਂ 'ਚ ਰਹਿੰਦਾ ਹੋਊਗਾ। 40 ਤਾਂ ਕੀ, 4000 ਨੂੰ ਲੰਗਰ ਛਕਾਉਣ ਲੱਗਿਆਂ ਵੀ ਤੁਹਾਨੂੰ ਇੱਕ ਤੋਂ ਦੂਜੀ ਵਾਰ ਸੋਚਣਾ ਨਹੀਂ ਪਊਗਾ। ਇਹ ਸੁਣ ਕੇ ਉਹ ਬਜ਼ੁਰਗ ਹੈਰਾਨ ਹੋ ਗਿਆ ਤੇ ਫਿਰ ਹੈਰਾਨ ਹੋ ਕੇ ਕਹਿਣ ਲੱਗਾ ਕਿ ਪਾਤਸ਼ਾਹ, ਮੇਰਾ ਇਹ ਬੁੱਢਾ ਸਰੀਰ ਹੁਣ ਭਰੋਸੇਯੋਗ ਨਹੀਂ ਰਿਹਾ, ਤੁਸੀਂ ਕਦੋਂ ਆਓਗੇ? ਮੇਰੇ ਜਿਉਂਦੇ ਜੀ ਆ ਤਾਂ ਜਾਓਗੇ। ਗੁਰੂ ਸਾਹਿਬ ਫਰਮਾਏ ਕਿ ਨਹੀਂ ਬਜ਼ੁਰਗੋ, ਜਦੋਂ ਅਸੀਂ ਤੁਹਾਡੇ ਘਰੇ ਚਰਨ ਪਾਵਾਂਗੇ ਉਦੋਂ ਨਾ ਤਾਂ ਤੁਸੀਂ ਇਸ ਦੁਨੀਆ 'ਚ ਰਹੋਗੇ ਤੇ ਨਾ ਹੀ ਸਰੀਰਕ ਰੂਪ ਨਾਲ ਅਸੀਂ ਇਸ ਸੰਸਾਰ ਵਿੱਚ ਹੋਵਾਂਗੇ। ਅਸੀਂ ਨੌਵੇਂ ਗੁਰੂ ਦੇ ਜਾਮੇ 'ਚ ਉਸ ਸਮੇਂ ਤੁਹਾਡੇ ਘਰੇ ਚਰਨ ਪਾਵਾਂਗੇ ਜਦੋਂ ਤੁਹਾਡੀ ਚੌਥੀ ਪੀੜ੍ਹੀ ਦੀ ਸ਼ਾਨੋ ਸ਼ੌਕਤ ਦੇ ਚਰਚੇ ਦੂਰ ਦੂਰ ਤੱਕ ਹੋਣਗੇ। ਸੈਂਕੜੇ ਲੋਕਾਂ ਦੇ ਘਰ ਤੁਹਾਡੇ ਵਪਾਰ ਦਾ ਸਦਕਾ ਚੱਲਣਗੇ। ਇਹ ਤੋਂ ਬਾਅਦ ਸਮਾਂ ਆਪਣੀ ਚਾਲ ਚੱਲਦਾ ਰਿਹਾ ਤੇ ਲਗਭਗ 80-85 ਵਰਿਆਂ ਬਾਅਦ ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ 30 ਸਿੱਖਾਂ ਦੇ ਜੱਥੇ ਸਮੇਤ ਉਸ ਚੜ੍ਹਾਈ ਕਰ ਚੁੱਕੇ ਬਜ਼ੁਰਗ ਦੇ ਪਿੰਡ ਚਰਨ ਪਾਉਂਦੇ ਹਨ। ਉਸ ਬਜ਼ੁਰਗ ਦੇ ਘਰ ਅੱਜ ਪੂਰੀਆਂ ਲਹਿਰਾਂ ਪੈਰਾਂ ਹਨ। ਇਲਾਕੇ 'ਚ ਉਹਨਾਂ ਦਾ ਨਾਮ ਚੱਲਦਾ ਹੈ ਤੇ ਸਮੁੰਦਰੀ ਜਹਾਜ਼ਾਂ ਰਾਹੀਂ ਕਈ ਮੁਲਕਾਂ 'ਚ ਫੈਲੇ ਉਹਨਾਂ ਦੇ ਵਪਾਰ ਦਾ ਮਾਲਕ ਹੈ ਉਸ ਬਜ਼ੁਰਗ ਬਾਪੂ ਦਾ ਪੜਪੋਤਾ, ਜਿਹਨੂੰ ਆਪਾਂ ਇਤਿਹਾਸ 'ਚ ਦੀਵਾਨ ਭਾਈ ਟੋਡਰਮਲ ਜੀ ਦੇ ਨਾਮ ਨਾਲ ਜਾਣਦੇ ਹਾਂ। ਤੇ ਆ ਕੁਝ ਕੁ ਸਾਲ ਪਹਿਲਾਂ ਫਤਿਹਗੜ੍ਹ ਸਾਹਿਬ ਦੇ ਇਤਿਹਾਸਕਾਰਾਂ ਨੇ ਉਹਨਾਂ ਦੇ ਨਾਮ ਦੇ ਪਿੱਛੇ ਜੈਨ ਸ਼ਬਦ ਵੀ ਜੋੜ ਦਿੱਤਾ ਹੈ। ਸੋ ਪੂਰਾ ਨਾਮ ਬਣਦਾ ਹੈ ਦੀਵਾਨ ਭਾਈ ਟੋਡਰਮਲ ਜੀ ਜੈਨ। ਉਹ ਬਜ਼ੁਰਗ ਬਾਪੂ ਤਾਂ ਹੁਣ ਨਹੀਂ ਰਹੇ, ਪਰ ਪੀੜ੍ਹੀ ਦਰ ਪੀੜ੍ਹੀ ਗੁਰੂ ਸਾਹਿਬ ਦੇ ਵਚਨ ਅੱਜ ਟੋਡਰਮਲ ਜੀ ਦੇ ਤਨ ਮਨ ਵਿੱਚ ਵਸ ਚੁੱਕੇ ਹਨ ਤੇ ਉਹ ਸਾਲਾਂ ਤੋਂ ਹਰ ਰੋਜ਼ ਉਸ ਦਿਨ ਦੀ ਉਡੀਕ ਕਰ ਰਹੇ ਸਨ ਜਦੋਂ ਗੁਰੂ ਪਾਤਸ਼ਾਹ ਉਹਨਾਂ ਦੇ ਘਰੇ ਚਰਨ ਪਾਉਣਗੇ। ਤੇ ਆਖਰਕਾਰ ਉਹ ਸਮਾਂ ਆ ਹੀ ਗਿਆ ਜਦੋਂ ਇੱਕ ਨੌਕਰ ਨੇ ਆ ਕੇ ਖਬਰ ਦਿੱਤੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਜੱਥੇ ਸਮੇਤ ਉਹਨਾਂ ਦੇ ਪਿੰਡ ਵਿੱਚ ਪਧਾਰ ਰਹੇ ਹਨ। ਇਹ ਸੁਣ ਕੇ ਭਾਈ ਟੋਡਰਮਲ ਜੀ ਦਾ ਮਨ ਉਤਸ਼ਾਹ ਨਾਲ ਭਰ ਗਿਆ ਤੇ ਉਹ ਪਿੰਡ ਦੀ ਹੱਦ ਤੇ ਪਹੁੰਚ ਕੇ ਗੁਰੂ ਸਾਹਿਬ ਤੇ ਨਾਲ ਦੇ 30-32 ਸਿੱਖਾਂ ਨੂੰ ਚਾਈਂ ਚਾਈਂ ਆਪਣੇ ਘਰ ਲੈ ਆਏ ਤੇ ਸਭ ਦੀ ਰੱਜ ਕੇ ਸੇਵਾ ਕੀਤੀ। ਗੁਰੂ ਸਾਹਿਬ ਨੇ ਪ੍ਰਸ਼ਾਦਾ ਪਾਣੀ ਛਕਿਆ, ਰਾਤ ਭਰ ਆਰਾਮ ਕੀਤਾ ਤੇ ਤੜਕੇ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ ਕੀਰਤਨ ਦੇ ਰਾਗ ਛੇੜ ਦਿੱਤੇ ਤੇ ਦੀਵਾਨ ਟੋਡਰਮਲ ਜੀ ਦੀ ਉਸ ਹਵੇਲੀ ਨੂੰ ਭਾਗ ਲਾ ਦਿੱਤੇ। ਤੇ ਜਦੋਂ ਗੁਰੂ ਸਾਹਿਬ ਰਵਾਨਾ ਹੋਣ ਲੱਗੇ ਤਾਂ ਦੀਵਾਨ ਟੋਡਰਮਲ ਜੀ ਨੇ ਇੱਕ ਸੋਹਣਾ ਦੁਸ਼ਾਲਾ ਤੇ ਸੋਨੇ ਦੀਆਂ ਮੋਹਰਾਂ ਦਾ ਭਰਿਆ ਇੱਕ ਥਾਲ ਗੁਰੂ ਸਾਹਿਬ ਨੂੰ ਭੇਟਾ ਕੀਤਾ। ਗੁਰੂ ਸਾਹਿਬ ਨੇ ਦੁਸ਼ਾਲਾ ਤਾਂ ਚੁੱਕ ਲਿਆ, ਪਰ ਮੋਹਰਾਂ ਵਾਲਾ ਥਾਲ ਹੱਥ ਨਾਲ ਪਰਾਂ ਕਰ ਦਿੱਤਾ। ਫਰਮਾਉਣ ਲੱਗੇ ਕਿ ਇੰਨੀਆਂ ਕੁ ਮੋਹਰਾਂ ਨਾਲ ਕੀ ਬਣਦਾ ਹੈ, ਸਾਨੂੰ ਤਾਂ ਹੋਰ ਮੋਹਰਾਂ ਚਾਹੀਦੀਆਂ ਹਨ।
ਤਾਂ ਦੀਵਾਨ ਜੀ ਨੇ ਕਿਹਾ, ਠੀਕ ਹੈ ਗੁਰੂ ਸਾਹਿਬ, ਸਾਡੀ ਤਿਜੋਰੀ 'ਚ ਮੋਹਰਾਂ ਦਾ ਇੱਕ ਹੋਰ ਥਾਲ ਭਰਿਆ ਪਿਆ ਹੈ, ਮੈਂ ਉਹ ਵੀ ਲਿਆ ਕੇ ਤੁਹਾਡੇ ਚਰਨਾਂ ਵਿੱਚ ਭੇਟਾ ਕਰ ਦਿੰਦਾ ਹਾਂ। ਗੁਰੂ ਪਾਤਸ਼ਾਹ ਫਰਮਾਏ ਕਿ ਇੱਕ ਦੋ ਥਾਲ ਨਹੀਂ, ਸਾਨੂੰ ਤਾਂ ਇੱਕ ਗੱਡਾ ਭਰ ਕੇ ਮੋਹਰਾਂ ਚਾਹੀਦੀਆਂ ਹਨ। ਇਹ ਸੁਣ ਕੇ ਉਹ ਨੌਜਵਾਨ ਚੱਕਰ ਵਿੱਚ ਪੈ ਗਿਆ। ਕਹਿਣ ਲੱਗਾ, ਗੁਰੂ ਪਾਤਸ਼ਾਹ, ਇਹ ਸਭ ਤੁਹਾਡਾ ਹੀ ਦਿੱਤਾ ਹੋਇਆ ਹੈ, ਜੇ ਤੁਸੀਂ ਹੁਕਮ ਕਰੋ ਤਾਂ ਮੈਂ ਹੁਣੇ ਸਭ ਕੁਝ ਵੇਚ ਵੱਟ ਕੇ ਗੱਡਾ ਭਰ ਕੇ ਮੋਹਰਾਂ ਦਾ ਲਿਆ ਕੇ ਤੁਹਾਨੂੰ ਭੇਟਾ ਕਰ ਦਿੰਦਾ ਹਾਂ, ਪਰ ਮਾਫ ਕਰਿਓ, ਫਿਲਹਾਲ ਮੇਰੇ ਕੋਲ ਇੰਨੀਆਂ ਮੋਹਰਾਂ ਨਹੀਂ ਹਨ। ਗੁਰੂ ਸਾਹਿਬ ਨੇ ਕਿਹਾ, ਠੀਕ ਹੈ ਪੁੱਤਰਾ, ਅੱਜ ਤੋਂ ਫਿਰ ਤੁਸੀਂ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿਓ, ਜਦੋਂ ਸਾਨੂੰ ਲੋੜ ਹੋਈ ਅਸੀਂ ਤੁਹਾਡੇ ਤੋਂ ਗੱਡਾ ਭਰ ਕੇ ਮੋਹਰਾਂ ਦੀ ਸੇਵਾ ਲੈ ਲੈਣੀ ਹੈ। ਤੇ ਹੁਣ ਆਪਾਂ ਵਾਪਸ ਪਹੁੰਚਦੇ ਹਾਂ ਫਤਿਹਗੜ੍ਹ ਸਾਹਿਬ। ਅੱਜ ਪਵਿੱਤਰ ਦੇਹਾਂ ਨੂੰ ਹਸਲਾ ਨਦੀ ਤੇ ਕੰਢੇ ਪਈਆਂ ਨੂੰ 3 ਦਿਨ ਬੀਤ ਚੁੱਕੇ ਹਨ। ਭਾਈ ਟੋਡਰਮਲ ਜੀ ਨੇ ਕਈ ਯਤਨ ਕੀਤੇ, ਪਰ ਢੀਠ ਵਜੀਦ ਖਾਨ ਹੱਲੇ ਵੀ ਆਪਣੀ ਗੱਲ ਤੇ ਅੜਿਆ ਹੋਇਆ। ਪਰ ਦੀਵਾਨ ਜੀ ਦੀ ਪਹੁੰਚ ਦਿੱਲੀ ਤੱਕ ਸੀ। ਜਦੋਂ ਸੂਬੇ ਤੇ ਸੂਬੇ ਦੇ ਬਾਹਰੋਂ ਕਈ ਮੋਹਤਵਾਰ ਬੰਦਿਆਂ ਤੇ ਵੱਡੇ ਵੱਡੇ ਸਰਕਾਰੀ ਅਹੁਦੇਦਾਰਾਂ ਦੀ ਸਿਫਾਰਿਸ਼ ਲਵਾਈ ਗਈ, ਤਾਂ ਆਖਿਰਕਾਰ ਵਜ਼ੀਰ ਖਾਨ ਕੋਈ ਵਿੱਚ ਦਾ ਰਾਹ ਕੱਢਣ ਲਈ ਤਿਆਰ ਹੋ ਗਿਆ। ਪਰ ਇਹ ਰਾਹ ਕੋਈ ਇੰਨਾ ਸੌਖਾ ਨਹੀਂ ਸੀ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ, ਸੰਸਕਾਰ ਦੇ ਲਈ ਜਿੰਨੀ ਥਾਂ ਦੀ ਲੋੜ ਸੀ, ਉਨੀ ਥਾਂ ਤੇ ਦੀਵਾਨ ਟੋਡਰਮਲ ਜੀ ਨੂੰ ਮੋਹਰਾਂ ਖੜੀਆਂ ਕਰਕੇ ਜਚਾ ਕੇ ਜ਼ਮੀਨ ਖਰੀਦਣ ਦੀ ਪੇਸ਼ਕਸ਼ ਕੀਤੀ ਗਈ। ਦੀਵਾਨ ਜੀ ਉਂਝ ਤਾਂ ਬੜੇ ਅਮੀਰ ਸਨ, ਪਰ ਲਗਭਗ 12 ਬਾਈ 12 ਫੁੱਟ ਦੀ ਥਾਂ ਨੂੰ ਮੋਹਰਾਂ ਖੜੀਆਂ ਕਰਕੇ ਖਰੀਦਣ 'ਚ ਗੱਡਾ ਭਰ ਕੇ ਮੋਹਰਾਂ ਦੀ ਲੋੜ ਪੈਣੀ ਸੀ। ਦੀਵਾਨ ਭਾਈ ਟੋਡਰਮਲ ਜੀ ਤੇ ਇੱਥੇ ਇਤਿਹਾਸ ਵਿੱਚ ਉਹਨਾਂ ਦੇ ਭਰਾ ਦਾ ਵੀ ਨਾਮ ਆਉਂਦਾ ਹੈ, ਭਾਈ ਨਾਗਰਮਲ ਜੀ। ਇਹਨਾਂ ਖੜੇ ਪੈਰ ਆਪਣਾ ਚੱਲਿਆ ਚਲਾਇਆ ਕਾਰੋਬਾਰ, ਗੋਦਾਮ 'ਚ ਪਿਆ ਸਾਰਾ ਅਨਾਜ, ਗਹਿਣੇ ਗੱਟੇ, ਸੈਂਕੜੇ ਏਕੜ 'ਚ ਫੈਲਿਆ ਆਪਣਾ ਫਲਾਂ ਦਾ ਬਾਗ, ਇਹ ਸਭ ਕੁਝ ਉੱਕੇ ਪੁੱਕੇ ਭਾਅ ਤੇ ਘਾਟੇ ਵਾਧੇ 'ਚ ਵੇਚ ਕੇ ਸੋਨੇ ਦੀਆਂ ਮੋਹਰਾਂ ਇਕੱਠੀਆਂ ਕੀਤੀਆਂ। ਇੱਥੋਂ ਤੱਕ ਕਿ ਇਤਿਹਾਸਿਕ ਲਿਖਤਾਂ ਦੱਸਦੀਆਂ ਹਨ ਕਿ ਇੰਨੀ ਵੱਡੀ ਗਿਣਤੀ 'ਚ ਮੋਹਰਾਂ ਦਾ ਇੰਤਜ਼ਾਮ ਕਰਨ ਲਈ ਗੁਆਂਢੀ ਸੂਬੇ ਤੋਂ ਵੀ ਮੋਹਰਾਂ ਲਿਆਂਦੀਆਂ ਗਈਆਂ ਤੇ ਫਿਰ ਵੱਡੇ ਵੱਡੇ ਬੋਰੇ ਮੋਹਰਾਂ ਦੇ ਭਰ ਕੇ ਗੱਡੇ ਤੇ ਲੱਦ ਕੇ ਉਸ ਸਥਾਨ ਤੇ ਲਿਆਂਦੇ ਗਏ। ਹੁਣ ਇੱਕ ਪਾਸੇ ਵਜੀਦ ਖਾਨ ਕੁਰਸੀ ਡਾਹ ਕੇ ਬੈਠਾ ਹੈ ਤੇ ਭਾਈ ਟੋਡਰਮਲ ਜੀ ਤੇ ਭਾਈ ਨਾਗਰਮਲ ਜੀ ਮੋਹਰਾਂ ਤੇ ਮੋਹਰਾਂ ਜੋੜੀ ਜਾ ਰਹੇ ਹਨ। ਸਰੀਰ ਹਜੇ ਉੱਥੇ ਹੀ ਪਏ ਹਨ, ਹਜੇ ਤੱਕ ਸਰੀਰਾਂ ਨੂੰ ਹੱਥ ਨਹੀਂ ਲਾਉਣ ਦਿੱਤਾ ਗਿਆ। ਤੇ ਜਦੋਂ ਇਸ ਸਾਰੇ ਸਥਾਨ ਤੇ ਮੋਹਰਾਂ ਸਜਾ ਦਿੱਤੀਆਂ ਗਈਆਂ, ਉਦੋਂ ਬਾਅਦ ਸੰਸਕਾਰ ਕਰਨ ਦੀ ਇਜਾਜ਼ਤ ਮਿਲੀ। ਵਜ਼ੀਰ ਖਾਨ ਦੇ ਨੌਕਰ ਮੋਹਰਾਂ ਇਕੱਠੀਆਂ ਕਰਕੇ ਲੈ ਗਏ ਤੇ ਗੁਰੂ ਘਰ ਦੇ ਸੇਵਕ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਉਹਨਾਂ ਪਵਿੱਤਰ ਦੇਹਾਂ ਨੂੰ ਸੰਸਕਾਰ ਵਾਲੀ ਥਾਂ ਤੇ ਲੈ ਕੇ ਆਏ। ਇੱਥੇ ਸੰਸਕਾਰ ਦੇ ਸਮੇਂ ਭਾਈ ਟੋਡਰਮਲ ਜੀ ਦਾ ਪਰਿਵਾਰ ਤੇ ਭਾਈ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੀ ਮਾਤਾ ਜੀ ਮੌਜੂਦ ਹਨ। ਕਦੇ-ਕਦੇ ਸੋਚੀਦਾ ਹੈ ਕਿ ਕੈਸੀ ਅਜਬ ਗਜਬ ਖੇਡ ਹੈ ਉਸ ਪਾਲਣਹਾਰ ਦੀ। ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਛੋਟੇ ਫਰਜ਼ੰਦ ਤੇ ਗੁਰੂ ਸਾਹਿਬ ਨੂੰ ਇਸ ਦੁਨੀਆ 'ਚ ਲਿਆਉਣ ਵਾਲੀ ਮਾਤਾ ਜੀ। ਮਹਾਨ ਸ਼ਹਾਦਤਾਂ ਤੋਂ ਬਾਅਦ ਇਹਨਾਂ ਪਵਿੱਤਰ ਦੇਹਾਂ ਦਾ ਅੰਤਮ ਸੰਸਕਾਰ ਹੋ ਰਿਹਾ ਹੈ ਤੇ ਉਹਨਾਂ ਨੂੰ ਸੰਸਾਰ ਤੋਂ ਤੋਰਦੇ ਹੋਏ ਅੱਥਰੂ ਵਹਾਉਣ ਵਾਲੀਆਂ ਚੰਦ ਅੱਖਾਂ ਹੀ ਮੌਜੂਦ ਹਨ। ਪਹਿਲਾਂ ਇਹਨਾਂ ਸਭ ਨੇ ਆਪਣੇ ਹੱਥਾਂ ਨਾਲ ਚੰਦਨ ਦੀਆਂ ਲੱਕੜਾਂ ਦੀ ਚਿਖਾ ਤਿਆਰ ਕੀਤੀ। ਇਸ ਤੋਂ ਬਾਅਦ ਭਾਈ ਟੋਡਰਮਲ ਜੀ, ਭਾਈ ਨਾਗਰਮਲ ਜੀ ਤੇ ਮੋਤੀ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਅੰਤਮ ਇਸ਼ਨਾਨ ਕਰਾਇਆ ਤੇ ਮਾਤਾ ਗੁਜਰੀ ਜੀ ਨੂੰ ਇਸ਼ਨਾਨ ਕਰਵਾਇਆ ਭਾਈ ਟੋਡਰਮਲ ਜੀ ਦੀ ਘਰਵਾਲੀ ਤੇ ਮੋਤੀ ਮਹਿਰਾ ਜੀ ਦੀ ਮਾਤਾ ਜੀ ਨੇ। ਇਸ ਤੋਂ ਬਾਅਦ ਮਾਤਾ ਜੀ ਦੇ ਪਵਿੱਤਰ ਸਰੀਰ ਨੂੰ ਚਿਖਾ ਵਿੱਚ ਵਿਚਾਲੇ ਲਿਟਾ ਦਿੱਤਾ ਗਿਆ।
ਤੇ ਮਾਤਾ ਜੀ ਦੇ ਦੋਵੇਂ ਪਾਸੇ ਲਟਾਇਆ ਗਿਆ ਦੋਵੇਂ ਸਾਹਿਬਜ਼ਾਦਿਆਂ ਨੂੰ। ਕਿਸੇ ਵੀ ਇਤਿਹਾਸਿਕ ਸਰੋਤ ਵਿੱਚ ਤਰੀਕ ਦਾ ਜ਼ਿਕਰ ਨਹੀਂ ਮਿਲਦਾ, ਪਰ ਮੰਨਿਆ ਜਾਂਦਾ ਹੈ ਕਿ 14-15 ਪੋਹ ਦੇ ਕਰੀਬ ਇਹਨਾਂ ਸਭ ਨੇ ਰਲ ਕੇ ਇੱਥੇ ਫੁੱਲ ਚੁਗੇ ਹੋਣਗੇ ਤੇ ਵਿਭੂਤੀ ਨੂੰ ਅੱਡ ਘੜੇ ਵਿੱਚ ਪਾ ਲਿਆ ਗਿਆ ਸੀ। ਤੇ ਕਿਉਂਕਿ ਇਹ ਥਾਂ ਹੁਣ ਕਾਨੂੰਨੀ ਰੂਪ ਨਾਲ ਦੀਵਾਨ ਜੀ ਨੇ ਖਰੀਦ ਲਈ ਸੀ, ਇਹ ਵਿਭੂਤੀ ਦਾ ਘੜਾ ਉਸ ਥੜੇ ਵਿੱਚ ਸਥਾਪਿਤ ਕਰ ਦਿੱਤਾ ਗਿਆ। ਤੇ ਕੁਝ ਸਮੇਂ ਬਾਅਦ ਜਦੋਂ ਦੀਵਾਨ ਟੋਡਰਮਲ ਜੀ ਨੂੰ ਦਸ਼ਮੇਸ਼ ਪਾਤਸ਼ਾਹ ਦੇ ਦਰਸ਼ਨ ਹੋਏ, ਤਾਂ ਗੁਰੂ ਘਰ ਪ੍ਰਤੀ ਉਹਨਾਂ ਦਾ ਇਹ ਸਮਰਪਣ ਵੇਖ ਕੇ ਗੁਰੂ ਸਾਹਿਬ ਨੇ ਉਹਨਾਂ ਨੂੰ ਕੋਈ ਵਰ ਮੰਗਣ ਲਈ ਕਿਹਾ। ਤਦ ਦੀਵਾਨ ਜੀ ਨੇ ਜੋ ਮੰਗਿਆ, ਉਹ ਸੁਣ ਕੇ ਆਲੇ ਦੁਆਲੇ ਖੜੀ ਸਾਰੀ ਸੰਗਤ ਹੈਰਾਨ ਰਹਿ ਗਈ। ਦੀਵਾਨ ਜੀ ਨੇ ਅਰਜ਼ ਕੀਤੀ ਕਿ ਗੁਰੂ ਸਾਹਿਬ ਜੀ, ਤੁਸੀਂ ਵਰ ਦਿਓ ਕਿ ਮੇਰਾ ਇਹ ਵੰਸ਼ ਇੱਥੇ ਹੀ ਮੁੱਕ ਜਾਵੇ, ਅੱਗੇ ਨਾ ਵਧੇ। ਜਦ ਬਾਅਦ ਵਿੱਚ ਸਿੱਖਾਂ ਨੇ ਇਹ ਵਰ ਮੰਗਣ ਦਾ ਕਾਰਨ ਪੁੱਛਿਆ, ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਜ਼ਮੀਨ ਮੈਂ ਗੁਰੂ ਘਰ ਦੇ ਚਰਨਾਂ ਵਿੱਚ ਭੇਟ ਕੀਤੀ ਹੈ। ਮੈਂ ਨਹੀਂ ਚਾਹੁੰਦਾ ਕਿ ਕੱਲ ਨੂੰ ਮੇਰੇ ਪੁੱਤਰ ਜਾਂ ਮੇਰੀਆਂ ਅਗਲੀਆਂ ਪੀੜ੍ਹੀਆਂ 'ਚੋਂ ਕੋਈ ਆ ਕੇ ਦਾਅਵਾ ਕਰੇ ਕਿ ਇਹ ਜ਼ਮੀਨ ਸਾਡੇ ਵਡੇਰਿਆਂ ਨੇ ਖਰੀਦੀ ਸੀ ਤੇ ਇਸ ਦੇ ਮਾਲਕ ਅਸੀਂ ਹਾਂ। ਕਿੰਨੀ ਮਹਾਨ ਸੋਚ ਸੀ ਉਸ ਗੁਰੂ ਦੇ ਮਹਾਨ ਸਿੱਖ ਦੀ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਹੋ ਸਕੇ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਇਹ ਮਾਣਯੋਗ ਇਤਿਹਾਸ ਸਾਡੇ ਬੱਚਿਆਂ ਤੱਕ ਜ਼ਰੂਰ ਪਹੁੰਚਣਾ ਚਾਹੀਦਾ ਹੈ। ਚੈਨਲ ਨੂੰ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ। ਸਿੱਖ ਸ਼ਹੀਦੀ ਹਫਤੇ ਦੇ ਡੇ ਬਾय ਡੇ ਇੱਕ ਪੂਰੀ ਸੀਰੀਜ਼ ਇਸ ਚੈਨਲ ਤੇ ਅਪਲੋਡਡ ਹੈ। ਇਸ ਬਾਕਸ ਤੇ ਕਲਿੱਕ ਕਰਕੇ ਤੁਸੀਂ ਉਹ ਸਾਰੇ ਵੀਡੀਓਜ਼ ਵੇਖ ਸਕਦੇ ਹੋ। ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।